ਤੁਸੀਂ ਸਾਧੂ ਸੰਤਾਂ ਦਾ ਵੀ ਵਿਰੋਧ ਕਰਦੇ ਹੋਗੇ, ਕਹਿੰਦੇ ਹੋਗੇ ਕਿ ਸਾਧ ਸਾਧ ਜਾਂ ਹੋਰ ਬਹੁਤ ਸ਼ਬਦ ਵਰਤਦੇ ਹੋ ਤੁਸੀਂ। ਲੋਕ ਪੂਜਾ ਕਰਦੇ ਆ ਉਹਨਾਂ ਦੀ, ਪੂਜਦੇ ਆ ਉਹਨਾਂ ਨੂੰ। ਸਿੱਖੀ ਦੇ ਵਿੱਚ ਕੀ ਸੰਤਾਂ ਦੀ ਕੋਈ ਜਗ੍ਹਾ ਹੈ ਨਹੀਂ, ਸਾਧੂਆਂ ਦੀ ਜਗ੍ਹਾ ਹੈ ਨਹੀਂ ਸਿੱਖੀ 'ਚ?
ਇੱਥੇ ਜੀ ਵਿਅਕਤੀ ਦੀ ਪੂਜਾ ਬਿਲਕੁਲ ਨਹੀਂ ਹੈ। ਜਦੋਂ ਅਸੀਂ ਸਾਰੇ ਇੱਕ ਜ਼ਬਾਨ ਨਾਲ, ਇੱਕ ਮੱਤ ਨਾਲ ਸਾਰੇ ਮੰਨਦੇ ਹਾਂ ਕਿ ਦਸਵੇਂ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਨੂੰ ਸਾਡਾ ਗੁਰੂ ਥਾਪ ਦਿੱਤਾ, ਸਾਡੀ ਅਗਵਾਈ ਦਾ ਸੋਮਾ ਇਹ ਗਿਆਨ ਹੈ ਗੁਰੂ ਗ੍ਰੰਥ ਸਾਹਿਬ।
ਜੀ। ਜੀ।
ਤੇ ਹੁਣ ਇਹਨਾਂ ਲੋਕਾਂ ਨੂੰ ਸਿੱਖ ਬਣਨ ਦੇ ਵਿੱਚ ਕੀ ਤਕਲੀਫ ਹੈ? ਜਿਹੜੇ ਆਪਣੇ ਆਪ ਨੂੰ ਸੰਤ, ਬ੍ਰਹਮ ਗਿਆਨੀ, ਸਾਧ ਅਖਵਾਉਂਦੇ ਨੇ, ਉਹ ਸਿੱਖ ਕਿਉਂ ਨਹੀਂ ਅਖਵਾਉਂਦੇ ਆਪਣੇ ਆਪ ਨੂੰ?
ਜੀ।
ਮੈਂ ਪੂਰਾ ਇਤਿਹਾਸ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਅੱਜ ਦੇ ਹਾਲਾਤ ਤੱਕ ਮੈਂ ਸਾਰਾ ਪੜ੍ਹ ਚੁੱਕਿਆ, ਤਰ੍ਹਾਂ ਤਰ੍ਹਾਂ ਦੀਆਂ ਕਿਤਾਬਾਂ ਪੜ੍ਹੀਆਂ ਨੇ, ਤੇ ਇੱਕ ਵੀ ਸਾਧ ਸੰਤ ਮੁਸੀਬਤ ਵਾਲੇ ਸਮਿਆਂ 'ਚ ਕੋਈ ਬਹਾਦਰੀ ਦਾ, ਕੋਈ ਸਿਆਣਪ ਦਾ ਕੰਮ ਕਰਨ ਵਾਲਾ ਸਾਨੂੰ ਕਦੇ ਨਹੀਂ ਮਿਲਦਾ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਸਮੇਂ ਕੋਈ ਸਾਧ ਨਹੀਂ ਲੱਭੂਗਾ, ਮਿਸਲਾਂ ਦੇ ਟਾਈਮ ਤੇ ਕੋਈ ਸਾਧ ਨਹੀਂ ਲੱਭੂਗਾ। ਇਹ ਜਦੋਂ ਅਮਨ ਅਮਾਨ ਬਹੁਤ ਹੋ ਗਿਆ ਤੇ ਇਹ ਕਹਿ ਲਈਏ ਕਿ ਸਿੱਖ ਜੰਗਾਂ ਯੁੱਧਾਂ ਚੋਂ ਹਾਰ ਗਏ, ਤੇ ਇਹਨਾਂ ਨੂੰ ਲੜਾਈ ਦਾ ਇੱਕ ਸੁਭਾਅ ਬਣਿਆ ਹੋਇਆ ਸੀ ਸਿੱਖਾਂ ਦਾ, ਤੇ ਗੋਰਿਆਂ ਨੇ ਮਹਿਸੂਸ ਕੀਤਾ ਕਿ ਇਹਨਾਂ ਨੂੰ ਕਿਸੇ ਹੋਰ ਰਾਹ ਪਾਇਆ ਜਾਵੇ, ਲੜਾਈ ਵਾਲੇ ਪਾਸਿਓਂ ਹਟਾ ਕੇ ਇਹਨਾਂ ਨੂੰ ਨਾਮ ਸਿਮਰਨ ਭਗਤੀ ਆਦਿਕ ਦੇ ਪਾਸੇ ਲਾਇਆ ਜਾਵੇ। ਜਿੰਨੇ ਸਾਧ ਸੰਤ ਪੰਜਾਬ 'ਚ ਔਰ ਖਾਸ ਕਰਕੇ ਮਾਲਵੇ 'ਚ ਜਿਹੜੇ ਪੈਦਾ ਕੀਤੇ ਗਏ ਨੇ, ਉਹ ਸਾਰੇ ਦੇ ਸਾਰੇ ਗੋਰਿਆਂ ਦੀਆਂ ਫੌਜਾਂ ਦੇ ਵਿੱਚ ਭਰਤੀ ਸੀ, ਤੇ ਉਹ ਫੌਜ ਦੇ ਵਿੱਚੋਂ ਤਿਆਰ ਕਰਕੇ ਟ੍ਰੇਨਿੰਗ ਦੇ ਕੇ ਕਿ ਲੋਕਾਂ ਨੂੰ ਕਿਵੇਂ ਮਗਰ ਲਾਉਣਾ ਹੈ, ਥੋੜ੍ਹੇ ਬਹੁਤੇ ਪੜ੍ਹੇ ਲਿਖੇ ਵੀ ਸੀ ਤੇ ਸਿਖਲਾਈ ਵੀ ਦਿੱਤੀ ਗਈ, ਤੇ ਤੁਸੀਂ ਲੋਕਾਂ ਨੂੰ ਕਿਵੇਂ ਮਗਰ ਲਾਉਣਾ, ਉਹਨਾਂ ਨੂੰ ਥਾਂ ਥਾਂ ਤੇ ਸਥਾਪਿਤ ਕੀਤਾ ਗਿਆ। ਤੇ ਜਾਂ ਕੋਈ ਮੇਰੇ ਨਾਲ ਆ ਕੇ ਸਿੱਧੀ ਗੱਲ ਕਰੇ, ਮੈਂ ਜਵਾਬ ਦੇਣ ਨੂੰ ਤਿਆਰ ਹਾਂ ਕਿ ਮਸਤੂਆਣੇ ਵਾਲਾ ਸਾਧ, ਇਹ ਅਤਰ ਸਿੰਘ ਨਾਮ ਦੇ ਪੰਜ ਸਾਧ ਉਦੋਂ ਭੇਜੇ ਗਏ ਸੀ। ਅਤਰ ਸਿੰਘ ਮਸਤੂਆਣੇ ਵਾਲਾ, ਅਤਰ ਸਿੰਘ ਘੁੰਨਸ ਵਾਲਾ, ਅਤਰ ਸਿੰਘ ਜਿਹੜਾ
ਅਤਰ ਫੁਲੇਲਾ,
ਇਹ ਪੰਜ ਸਾਧ ਥਾਂ ਥਾਂ ਤੇ ਅਤਰ ਸਿੰਘ ਨਾਮ ਦੇ ਸੀ। ਫਿਰ ਇਸੇ ਤਰ੍ਹਾਂ ਈਸਰ ਸਿੰਘ ਰਾੜੇ ਵਾਲਾ, ਉਹਨਾਂ ਦੀਆਂ ਵਰਦੀਆਂ ਪਾਈਆਂ ਹੋਈਆਂ ਬਕਾਇਦਾ ਫੋਟੋਆਂ ਅੱਜ ਤੱਕ YouTube ਤੇ ਮੌਜੂਦ ਨੇ, ਤੇ ਮੇਰੇ ਕੋਲੇ ਵੀ ਉਹ ਫੋਟੋਆਂ ਮੌਜੂਦ ਨੇ ਇਹਨਾਂ ਦੀਆਂ, ਮੈਂ ਆਪਣੀਆਂ ਕਿਤਾਬਾਂ 'ਚ ਵੀ ਮੈਟਰ ਪਾਇਆ ਹੋਇਆ। ਤੋ ਇਸ ਤਰ੍ਹਾਂ ਇਹ ਫੌਜ ਦੇ ਵਿੱਚੋਂ ਤਿਆਰ ਕਰਕੇ ਹੀ ਰਾਧਾ ਸੁਆਮੀਆਂ ਦਾ ਜੈਮਲ ਸਿੰਘ ਸੀ ਜਿਹੜਾ ਮੁਖੀ, ਉਹ ਇੱਕ ਡੇਰਾ ਬਣਾਇਆ ਗਿਆ, ਉਹ ਵੀ ਫੌਜ ਦੇ ਵਿੱਚੋਂ ਆਇਆ ਸੀ।
ਜੀ।
ਇਸੇ ਤਰ੍ਹਾਂ ਜਿਹੜੇ ਨਾਨਕਸਰੀਏ ਸਾਧ ਨੇ, ਇਹਨਾਂ ਨੇ ਵੀ ਜੰਗਲ ਦੇ ਵਿੱਚ ਪਿੰਡਾਂ ਤੋਂ, ਆਬਾਦੀ ਤੋਂ ਬਾਹਰ ਡੇਰਾ ਬਣਾਇਆ ਸੀ। ਜਿਹੜੇ ਉਹਨਾਂ ਸਮਿਆਂ 'ਚ ਕੁਝ ਸਰਕਾਰ ਨਾਲ ਵਿਰੋਧ ਰੱਖਣ ਵਾਲੇ ਸਿੱਖ ਸੀ, ਹਥਿਆਰਬੰਦ ਲੜਾਈ ਲੜਦੇ ਸੀ, ਉਹ ਪੁਲਿਸ ਤੋਂ ਬਚਣ ਵਾਸਤੇ ਇਹਨਾਂ ਆਖੇ ਜਾਂਦੇ ਸਾਧਾਂ ਸੰਤਾਂ ਕੋਲੇ ਰਾਤ ਕੱਟਦੇ ਸੀ।
ਜੀ।
ਇਹ ਸਾਧ ਸੰਤਾਂ ਦੇ ਸੇਵਕ ਉਹਨਾਂ ਦੀ ਸੇਵਾ ਕਰਦੇ ਸੀ ਤੇ ਉਹਨਾਂ ਦੀ ਪ੍ਰਸ਼ੰਸਾ ਵੀ ਕਰਦੇ ਸੀ। ਤੇ ਫਿਰ ਜਦੋਂ ਉਹ ਬੰਦੇ ਉੱਥੋਂ ਚਲੇ ਜਾਂਦੇ ਸੀ ਤੇ ਪੁਲਿਸ ਨੂੰ ਖਬਰ ਵੀ ਨਾਲ ਦੀ ਨਾਲ ਦੇ ਦਿੰਦੇ ਸੀ ਕਿ ਆਹ ਬੰਦੇ ਇਸ ਤਰ੍ਹਾਂ ਇੱਥੇ ਆਏ ਨੇ, ਸਾਨੂੰ ਬਾਗੀ ਲੱਗਦੇ ਨੇ ਤੇ ਇਹਨਾਂ ਤੋਂ ਖਤਰਾ ਹੈ ਤੇ ਇਹਨਾਂ ਨੂੰ ਗ੍ਰਿਫਤਾਰ ਕਰ ਲਓ। ਗ੍ਰਿਫਤਾਰ ਵੀ ਆਪ ਹੀ ਕਰਵਾ ਦਿੰਦੇ।